ਆ ਪਹਿਲਾਂ ਤਾਂ ਕਾਪੀ ਦਿਖਾ। ਆ ਦੇਖੋ, ਮਿਊਨਿਸਪਲ Corporation ਲੁਧਿਆਣਾ ਦੇ ਨਾਮ ਤੇ ਇਹ ਕੂੜੇ ਦੇ ਪੈਸੇ ਮੁੰਡਾ ਇਕੱਠੇ ਕਰ ਰਿਹਾ। ਅਸੀਂ ਇਹਨੂੰ ਜੇ ਇਹ ਪੁੱਛ ਰਹੇ ਹਾਂ।
ਭਾਈ, ਤੁਹਾਡਾ ਨਾਮ ਕੀ ਆ ਜੀ?
ਮੇਰਾ ਨਾਮ ਵਰਿੰਦਰ ਸਹਿਗਲ, Ex councillor, ਵਾਰਡ ਨੰਬਰ 5, ਬੀਜੇਪੀ ਪਾਰਟੀ, ਠੀਕ ਹੈ।
ਠੀਕ ਆ ਜੀ। X council, ਤੁਹਾਡੀ ਉਹ ਫੋਟੋ ਲੱਗੀ ਪਈ। ਹਾਂਜੀ, ਠੀਕ ਆ ਜੀ। ਹੈਲੋ। ਗੌਰਵ ਇੱਥੇ ਨਾ ਵਰਿੰਦਰ ਭਾਜੀ ਆ, ਇੱਕ ਐਕਸ ਕੌਂਸਲਰ ਵਾ, ਉਹ ਕਹਿੰਦੇ ਤੁਸੀਂ ਕਾਹਦੇ ਪੈਸੇ ਇਕੱਠੇ ਕਰਦੇ ਪਏ ਹੋ, ਕਿੱਦਾਂ ਕਰਦੇ ਪਏ ਹੋ?
ਅਭੀ ਕੋਈ ਤੁਹਾਨੂੰ ਟੈਂਡਰ ਅਲਾਟ ਹੋਇਆ?
ਕੋਈ ਟੈਂਡਰ ਲਾਓ ਹੋਇਆ ਵਾ, ਭਾਈ ਦਾ ਨੰਬਰ ਨਹੀਂ ਮਿਲਦਾ ਪਿਆ, ਤੁਸੀਂ ਗੱਲ ਕਰ ਲੂੰਗੇ?
Corporation ਦਾ ਕੋਈ ਟੈਂਡਰ ਹੈ?
ਹਾਂ, ਵਰਿੰਦਰ ਸਹਿਗਲ, ਹਾਂਜੀ, ਕਹਿੰਦੇ ਐਕਸ ਕੌਂਸਲਰ ਸੀਗੇ।
ਇਹ ਤੁਸੀਂ
ਆ ਗੱਲ ਕਰ ਲਓ ਯਾਰ ਇੱਕ ਵਾਰੀ, ਮੈਨੂੰ ਕਹਿੰਦੇ ਪਏ ਆ। ਤੇ ਮੈਂ ਦੱਸ ਕਿੱਦਾਂ, ਅਗਲੇ ਮੈਨੂੰ ਕਹਿੰਦੇ ਪਏ ਗੱਲ ਕਰੋ। ਮੈਂ ਉਹਨਾਂ ਨੂੰ ਕਿਹਾ ਮੈਂ ਨੌਕਰੀ ਕਰਦਾ ਵਾ, ਮੈਨੂੰ ਤਾਂ ਕੋਈ ਪਤਾ ਨਹੀਂ ਆ।
ਵੀਰੇ, ਨਾ ਤੈਨੂੰ ਕੰਪਨੀ ਦਾ ਨਾਮ ਪਤਾ?
ਕੰਪਨੀ ਦਾ ਸਿਟੀ ਕਲੀਨਰ ਵਾ।
ਨਹੀਂ, ਸਿਟੀ ਕਲੀਨਰ ਆਫਿਸ ਕਿੱਥੇ ਹੈ?
ਆਫਿਸ ਕਿੱਥੇ? ਆਫਿਸ ਕਿੱਥੇ ਇਹਨਾਂ ਦਾ ਆਫਿਸ?
ਹੈਲੋ।
ਗੱਡੀ ਕਿੱਥੇ?
ਕਹਿੰਦੇ
ਕੂੜਾ ਤਾਂ ਚੱਕ ਕੇ ਨਹੀਂ ਲੈ ਕੇ ਪੈਸੇ ਕਾਹਦੇ ਇਕੱਠੇ ਕਰ ਰਹੇ?
ਕਹਿੰਦੇ ਹਾਂ
ਇਹਦੇ ਕੋਲ ਤਾਂ ਕਦੇ ਗੱਡੀ ਆਈ ਨਹੀਂ।
ਮੈਨੂੰ ਕਹਿੰਦਾ ਤੂੰ ਗੱਲ ਕਰ ਲੈ, ਫਿਰ ਮੈਂ ਗੱਲ ਕੀਤਾ।
ਹਾਂ, ਹੈਲੋ।
ਚੱਲ ਤੂੰ ਮੇਰੀ ਬਣਾ।
ਚੱਕਿਆ ਨਹੀਂ ਇੱਥੋਂ।
ਆਹ ਦੇਖੋ ਜੀ, ਨਾ ਤਾਂ ਨਾ ਤਾਂ ਮੁੰਡੇ ਨੂੰ ਹੁਣ ਇਹਦੇ ਜਿਹੜੇ ਬੌਸ ਆ, ਨਾ ਤਾਂ ਇਹਦਾ ਕੋਈ ਫੋਨ ਚੱਕ ਰਿਹਾ, ਨਾ ਕੋਈ ਸਾਡੇ ਨਾਲ ਗੱਲ ਕਰ ਰਿਹਾ।
ਭਾਈ ਫੋਨ ਨਹੀਂ ਚੱਕਦੇ ਪਏ, ਹੁਣ ਇੱਕ ਵਾਰੀ ਗੱਲ ਕਰਿਓ, ਮੈਂ ਇੱਥੇ ਫਸਿਆ ਹੋਇਆ ਵਾ।
ਔਰ ਆਹ ਦੇਖੋ, ਪੈਸੇ ਇਕੱਠੇ ਕਰ ਰਹੇ ਨੇ 80-80 ਰੁਪਏ Corporation ਦੇ ਨਾਮ ਤੋਂ। ਮਿਊਨਿਸਪਲ Corporation ਲੁਧਿਆਣੇ ਦੇ ਨਾਮ ਦੀ ਕਾਪੀ ਛਪਵਾ ਕੇ ਪੈਸੇ ਇਕੱਠੇ ਕਰ ਰਹੇ ਆ।
ਹਾਂਜੀ।
ਔਰ ਮੈਂ ਪੁੱਛਣਾ ਚਾਹੁੰਦਾ Corporation ਦੇ ਜਿਹੜੇ ਅਫਸਰ ਆ, ਸਾਡੇ ਮੇਅਰ ਸਾਹਿਬ ਨੂੰ, ਸੀਨੀਅਰ ਡਿਪਟੀ ਮੇਅਰ ਸਾਹਿਬ, ਡਿਪਟੀ ਮੇਅਰ ਸਾਹਿਬ, ਉਹਨਾਂ ਨੂੰ ਇਹ ਬੇਨਤੀ ਕਰਨਾ ਚਾਹੁੰਦੇ ਆ ਕਿ ਸ਼ਹਿਰ ਦੇ ਵਿੱਚ ਜਿਹੜਾ ਇਹਨਾਂ ਦਾ ਮਾਫੀਆ ਚੱਲ ਰਿਹਾ ਇੱਕ, ਜਿਹੜਾ ਇਕੱਠੇ ਕਰ ਰਹੇ ਨੇ ਨਜਾਇਜ਼ ਤੌਰ ਤੇ, ਔਰ ਜਿਹੜੀ ਦੁਕਾਨ ਤੇ ਪੈਸੇ ਲੈਣ ਆਏ ਆ, ਉੱਥੇ ਕਦੀ ਇਹਨਾਂ ਦੀ ਗੱਡੀ ਆਈ ਹੀ ਨਹੀਂ।
ਹੈਲੋ।
ਦੇਖੋ ਕਿੰਨੀ ਵੱਡੀ ਇੱਕ ਮਤਲਬ ਇਹਨਾਂ ਦੀ ਠੱਗੀ ਚੱਲ ਰਹੀ ਹੈ। ਔਰ ਇਹ ਮੁੰਡਾ ਮੈਨੂੰ ਨਹੀਂ ਪਤਾ ਨੌਕਰੀ ਕਰਦਾ ਕੀ ਕਰਦਾ।
ਹਾਂਜੀ।
ਹੁਣ ਇਹ ਕਹਿ ਰਿਹਾ ਨਾ ਤਾਂ ਮੈਨੂੰ ਦਫ਼ਤਰ ਪਤਾ ਸਿਟੀ ਕਲੀਨਰਸ ਦੇ, ਤੇ ਨਾ ਜਿਹੜੇ ਇਹਦੇ ਬੌਸ ਨੇ, ਨਾ ਉਹ ਗੱਲ ਕਰਨਾ ਚਾਹੁੰਦੇ ਆ। ਇਹਨੇ ਤਿੰਨ ਵਾਰੀ ਫੋਨ ਮਿਲਾਇਆ ਉਹਨਾਂ ਨੂੰ, ਬਟ ਉਹ ਜਦੋਂ ਮੈਂ ਦੱਸਿਆ ਕਿ ਐਕਸ ਕਾਉਂਸਲਰ ਆ ਮੈਂ ਇਸ ਏਰੀਆ ਦਾ, ਤੇ ਜੇ ਇਹ ਕਾਪੀ ਦੇਖੋ, ਮੇਰੇ ਖਿਆਲ 100 ਪੇਜ ਦੀ ਕਾਪੀ ਹੋਣੀ ਹੈ, ਤੇ ਤੁਸੀਂ ਇਹਦੇ ਤੋਂ ਹਿਸਾਬ ਲਾ ਸਕਦੇ ਹੋ ਵੀ ਲੱਖਾਂ ਰੁਪਈਏ ਇੱਕ ਵਾਰਡ ਦੇ ਵਿੱਚੋਂ ਨਜਾਇਜ਼ ਤੌਰ ਤੇ ਇਕੱਠੇ ਕੀਤੇ ਜਾ ਰਹੇ ਆ।
ਮੈਂ ਫੋਨ ਮਿਲਾਇਆ ਭਾਈ ਨਾਲ। ਹਾਂਜੀ। ਹਾਂਜੀ।
ਇਲਾਕਾ ਕੌਂਸਲਰ ਨੂੰ ਇਹਦੀ ਨੌਲੇਜ ਨਹੀਂ ਹੈਗੀ। ਅਸੀਂ ਉਹਨੂੰ ਵੀ ਪੁੱਛਦੇ ਹਾਂ ਵੀ ਜੇ ਤੈਨੂੰ ਇਹਦੀ ਨੌਲੇਜ ਆ ਤਾਂ ਵੀਰੇ ਉਹਦਾ ਜਵਾਬ ਦੇ, ਜੇ ਤੈਨੂੰ ਨਹੀਂ ਇਹਦੀ ਨੌਲੇਜ ਤੇ ਇਹਨਾਂ ਨੂੰ ਪੁੱਛ ਵੀ ਇਹ ਕਿਹੜੇ ਮਤਲਬ ਕਿਹਦੀ ਸ਼ਹਿ ਤੇ ਇਹ ਪੈਸੇ ਇਕੱਠੇ ਕਰ ਰਿਹਾ ਮੁੰਡਾ। ਹੁਣ ਜੇ ਅਸੀਂ ਚਾਹੀਏ ਤਾਂ ਪੁਲਿਸ ਕੇਸ ਕਰ ਸਕਦੇ ਹਾਂ, ਪੁਲਿਸ ਕੋਲ ਵੀ ਇਹਨੂੰ ਲੈ ਕੇ ਜਾ ਸਕਦੇ ਹਾਂ, ਪਰ ਸਾਨੂੰ ਨਹੀਂ ਪਤਾ ਇਹ ਵਿਚਾਰਾ ਗਰੀਬ ਕਿਹਦੇ ਲਈ ਕੰਮ ਕਰ ਰਿਹਾ।
ਹਾਂਜੀ। ਹਾਂ।
ਕਾਪੀ ਇਹਦੀ ਅਸੀਂ ਰੱਖਣ ਲੱਗੇ ਹਾਂ ਔਰ ਅਸੀਂ ਬੇਨਤੀ ਕਰਦੇ ਹਾਂ ਆਪਣੇ ਜਿਹੜਾ ਵੀ ਇਹਦਾ ਕੋਈ ਬੌਸ ਹੈ ਜਾਂ ਜਿਹਨੇ ਵੀ ਇਹਨੂੰ ਭੇਜਿਆ, ਉਹ ਸਾਡੇ ਨਾਲ ਕੰਟੈਕਟ ਕਰੇ। ਔਰ ਮੇਅਰ ਸਾਹਿਬ ਨੂੰ ਖਾਸ ਤੌਰ ਤੇ ਬੇਨਤੀ ਕਰਦੇ ਹਾਂ, ਕਮਿਸ਼ਨਰ ਸਾਹਿਬ ਨੂੰ ਕਰਦੇ ਹਾਂ, ਇਹਦਾ ਜਲਦੀ ਤੋਂ ਜਲਦੀ ਕੋਈ ਨਾ ਕੋਈ ਹੱਲ ਕੀਤਾ ਜਾਵੇ। ਔਰ ਇਹ ਇਕੱਲੇ ਇੱਥੇ ਨਹੀਂ ਆਇਆ, ਉਹ ਤਾਂ ਕੁਦਰਤੀ ਅਸੀਂ ਇੱਥੋਂ ਨਿਕਲ ਰਹੇ ਸੀ, ਅਸੀਂ ਇਹਨੂੰ ਦੇਖ ਲਿਆ।
ਹਾਂਜੀ।
ਪਤਾ ਨਹੀਂ ਕਿੰਨੀ ਦੇਰ ਤੋਂ ਇਹ ਪੈਸਾ ਇਕੱਠਾ ਕੀਤਾ ਜਾ ਰਿਹਾ, ਕਿੰਦੀ ਸ਼ਹਿ ਤੇ ਕੀਤਾ ਜਾ ਰਿਹਾ। ਪੂਰੇ ਇਲਾਕੇ ਦੇ ਵਿੱਚ 4000 ਦੇ ਕਰੀਬ ਸਾਡੇ ਘਰ ਹੈ ਔਰ 4000 ਨੂੰ 80 ਨਾਲ ਤੁਸੀਂ ਮਲਟੀਪਲਾਈ ਕਰੋ, 3.5 ਲੱਖ ਰੁਪਈਆ ਮਹੀਨੇ ਦਾ ਬਣਦਾ। ਔਰ ਮਹੀਨੇ ਦੇ ਵਿੱਚ ਗੱਡੀ ਕੂੜੇ ਦੀ ਕਿਤੇ ਮਹੱਲੇ 'ਚ ਟਾਵਾਂ ਟਾਵਾਂ ਗਲੀਆਂ 'ਚ ਆਉਂਦੀ ਹੈ। ਹੁਣ ਇਹ ਸਾਰਾ ਇਲਾਕਾ ਮੇਰੀ ਗੱਲ ਨੂੰ ਸੁਣ ਰਿਹਾ, ਸਾਰਾ ਸ਼ਹਿਰ ਸੁਣ ਰਿਹਾ, ਤੁਸੀਂ ਆਪਣੇ ਆਪ ਆਈਡੀਆ ਲਾ ਲਓ। ਔਰ 5 ਨੰਬਰ ਵਾਰਡ ਦੇ ਖਾਸ ਤੌਰ ਤੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ ਕਿ ਜਦੋਂ ਵੀ ਇਹ ਤੁਹਾਡੇ ਕੋਲ ਕੂੜੇ ਦੇ ਪੈਸੇ ਲੈਣ ਆਉਣ, ਇਹਨਾਂ ਨੂੰ ਕਮ ਸੇ ਕਮ ਇਹ ਪੁੱਛੋ ਵੀ ਤੁਹਾਨੂੰ ਭੇਜਿਆ ਕਿਹਨੇ ਆ, ਕਿਉਂਕਿ Corporation ਨੇ ਕੋਈ ਟੈਂਡਰ, ਕੋਈ ਠੇਕਾ ਕਿਸੇ ਵੀ ਕੰਪਨੀ ਨੂੰ ਨਹੀਂ ਦਿੱਤਾ। ਉਹ ਸਭ ਹਵਾਈ ਗੱਲਾਂ ਹੈ। ਜੇ ਕੋਈ ਤੁਹਾਨੂੰ ਕਹੇਗਾ ਨਾ ਅੱਗੇ ਵੀ ਅਸੀਂ Corporation ਨੇ ਸਾਨੂੰ ਟੈਂਡਰ ਅਲਾਟ ਕੀਤਾ, Corporation ਨੇ ਅੱਜ ਤੱਕ ਕਿਸੇ ਨੂੰ ਸਫਾਈ ਦਾ ਟੈਂਡਰ ਅਲਾਟ ਨਹੀਂ ਕੀਤਾ ਹੋਇਆ ਔਰ ਨਾ ਹੀ ਇਹਨਾਂ ਦੇ ਗੱਲਾਂ 'ਚ ਆਉਣਾ। ਔਰ ਅਸੀਂ ਇਹ ਕਾਪੀ ਸਵੇਰੇ ਮੇਅਰ ਸਾਹਿਬ ਕੋਲ ਲੈ ਕੇ ਜਾਵਾਂਗੇ, ਉਹਨਾਂ ਨੂੰ ਦਿਖਾਵਾਂਗੇ। ਔਰ ਸਾਨੂੰ ਇਹ, ਕਿਉਂਕਿ ਇਹਦੇ ਤੇ ਮਿਊਨਿਸਪਲ ਕਾਰਪੋਰੇਸ਼ਨ ਲੁਧਿਆਣੇ ਦਾ ਲੋਗੋ ਲੱਗਿਆ ਹੋਇਆ, ਦੇਖੋ ਕਿੰਨੀ ਵੱਡੀ ਠੱਗੀ ਹੈ। ਆਮ ਬੰਦਾ ਤਾਂ ਇਸ ਪਰਚੀ ਨੂੰ ਦੇਖ ਕੇ ਡਰ ਜਾਂਦਾ। ਉਹ ਤਾਂ ਮੈਂ ਕੁਦਰਤੀ ਰਸਤੇ 'ਚੋਂ ਲੰਘਿਆ ਤੇ ਮੈਂ ਉਹਨਾਂ ਨੂੰ ਪੁੱਛਿਆ, ਕੋਈ ਤਸੱਲੀ ਬਖਸ਼ ਜਵਾਬ ਨਹੀਂ। ਔਰ ਕੋਈ ਇਹਨਾਂ ਕੋਲ ਕਿਸੇ ਕਿਸਮ ਦਾ ਇਹਨਾਂ ਦਾ ਆਫਿਸ ਨਹੀਂ, ਨਾ ਕੋਈ ਇਹਨੂੰ ਇਹ ਪਤਾ ਕਿ ਮੇਰਾ ਜਿਹਦੇ ਨਾਲ ਗੱਲ ਕਰ ਰਿਹਾ ਸੀ ਉਹ ਬੰਦਾ ਰਹਿੰਦਾ ਕਿੱਥੇ। ਦੱਸੋ, ਜਿਹਦੇ ਲਈ ਕੰਮ ਕਰ ਰਿਹਾ ਇਹਨੂੰ ਉਹਦਾ ਕੋਈ ਟਿਕਾਣਾ ਨਹੀਂ ਪਤਾ, ਕੋਈ ਦਫ਼ਤਰ ਨਹੀਂ ਪਤਾ, ਕੋਈ ਘਰ ਨਹੀਂ ਪਤਾ। ਤੇ ਦੱਸੋ ਅਸੀਂ ਆਈਡੀਆ ਕੀ ਲਾਈਏ? ਇੱਕ ਵਾਰੀ ਦੁਬਾਰਾ ਪੁੱਛਵਾ ਦਿੰਦੇ ਮੁੰਡੇ ਨੂੰ, ਇਹਦਾ ਨਾਮ ਕੀ ਆਪਣਾ ਦੱਸੋ।
ਮੇਰਾ ਨਾਮ ਰੋਹਿਤ ਆ ਜੀ।
ਰੋਹਿਤ?
ਹਾਂਜੀ।
ਕਿੰਨੇ ਦਿਨ ਤੋਂ ਬੇਟਾ ਕੰਮ ਕਰ ਰਿਹਾ?
ਭਾਜੀ, ਮੈਂ 3 ਦਿਨ ਹੋਏ ਬਸ ਆਏ ਨੂੰ।
ਨਹੀਂ, ਕਿਹਦੇ ਕੋਲ ਕੰਮ ਕਰ ਰਿਹਾ?
ਆਫਿਸ ਕਿੱਥੇ ਆ ਆਫਿਸ?
ਮੈਂ ਸੰਜੂ ਭਾਜੀ ਕੋਲ ਕਰਦਾ ਬਸ।
ਆਫਿਸ?
ਆਫਿਸ ਨਹੀਂ ਮੈਨੂੰ ਪਤਾ।
ਤੁਹਾਨੂੰ ਪਤਾ ਕਿੰਨੀਆਂ ਗੱਡੀਆਂ ਕੂੜਾ ਚੱਕ ਰਹੀਆਂ?
ਸੰਜੂ ਭਾਜੀ ਮੈਨੂੰ ਸਿਰਫ ਇੱਦਾਂ ਕਿ ਜਾਣਦੇ ਆ ਉੱਦਾਂ।
ਨਹੀਂ ਨਹੀਂ, ਜਿੱਥੇ ਤੁਸੀਂ ਆਏ ਹੋ ਲੈਣ ਪੈਸੇ, ਇੱਥੇ ਤੁਹਾਨੂੰ ਪਤਾ ਗੱਡੀ ਕੌਣ ਚਲਾਉਂਦਾ, ਮੁੰਡਾ ਕੌਣ ਲੈ ਕੇ ਆਉਂਦਾ ਗੱਡੀ?
ਹਾਂਜੀ। ਰੋਸ਼ਨ ਨਾਮ ਦਾ ਮੁੰਡਾ, ਉਹ ਗੱਡੀ ਚਲਾਉਂਦਾ ਵਾ, ਛੋਟੇ ਜਿਹੇ ਘਰ ਦਾ ਵਾ, ਸਵੇਰੇ ਕੂੜਾ ਸਾਰਾ ਪਾ ਕੇ ਜਾਂਦਾ ਇੱਧਰ ਵੀ।
ਹਾਂ, ਉਹ ਕੂੜਾ ਕਲੋਨੀ ਚ ਪਾ ਕੇ ਜਾਂਦਾ ਹੋਊਗਾ, ਇਹਨਾਂ ਕੋਲ ਤਾਂ ਕਦੀ ਉਹਨੇ ਕੂੜਾ ਪਾਣ ਆਏ ਨਹੀਂ, ਨਾ ਹੀ ਇਹ ਦੁਕਾਨ ਕੋਈ ਕੂੜਾ ਯੂਜ਼ ਕਰਦੇ ਆ।
ਦੁਕਾਨਾਂ ਦੇ ਜਿੱਦਾਂ ਕਿ ਬਾਹਰਲੇ ਪਾਸੇ ਵੀ ਆਉਂਦੇ। ਹਾਂਜੀ, ਮੈਂ ਪੁੱਛ ਰਿਹਾ ਸੀਗਾ ਵੀ ਜੇ ਪਾਉਂਦੇ ਆ ਤਾਂ ਠੀਕ ਵਾ, ਨਹੀਂ ਪਾਉਂਦੇ ਤਾਂ ਠੀਕ। ਮੈਂ ਇਹ ਨਹੀਂ ਕਿਹਾ ਉਹਨਾਂ ਨੂੰ, ਮੈਂ ਕਿਹਾ ਜੇ ਨਹੀਂ ਪਾਉਂਦੇ, ਮੈਂ ਨਵਾਂ ਆਇਆ ਵਾ, ਮੈਨੂੰ ਨਹੀਂ ਪਤਾ।
ਤੁਸੀਂ ਜਿੱਥੇ ਕੰਮ ਕਰ ਰਹੇ ਹੋ, ਹਵਾ 'ਚ ਥੋੜਾ ਕੰਮ ਕਰ ਲਿਆ ਤੁਸੀਂ।
ਹਾਂਜੀ, ਹਵਾ ਮੈਂ ਤਾਂ ਪੁੱਛ, ਮੈਨੂੰ ਦਫ਼ਤਰ ਤਾਂ ਨਹੀਂ, ਮੈਂ ਉੱਦਾਂ ਗੱਲ ਜਿੱਦਾਂ ਕੰਟੈਕਟ ਹੋਇਆ ਸੀ, ਉੱਧਰ ਵੀ ਗੱਡੀਆਂ ਚੱਲਦੀਆਂ ਸੀ, ਉਹਨਾਂ ਨੇ ਮੈਨੂੰ ਲਵਾਇਆ ਸੀ ਕਿਸੇ ਮੁੰਡੇ ਨੇ, ਤਾਂ ਕਰਕੇ।
ਆ ਕੇ ਦਫ਼ਤਰ ਆ ਕੇ ਗੱਲ ਕੀਤੀ ਕਿਸੇ ਨੂੰ? ਕਿੱਥੇ ਦਫ਼ਤਰ ਉਹਨਾਂ ਦਾ?
ਤੁਸੀਂ ਕੋਈ ਮੇਰਾ ਕੋਈ ਇੱਦਾਂ ਦਾ ਹੈ ਨਹੀਂ, ਤੁਸੀਂ ਮੇਰੇ ਕੋਲ ਜੋ ਮਰਜ਼ੀ ਪੁੱਛ ਸਕਦੇ ਹੋ।
ਚਲੋ ਅਸੀਂ ਹੁਣ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਤੁਹਾਡੇ ਕੋਲ ਕੋਈ ਪੈਸੇ ਲੈਣ ਆਵੇ, ਬਿਲਕੁਲ ਇਹਨਾਂ ਨੂੰ ਪੈਸੇ ਨਹੀਂ ਦੇਣੇ ਬਿਨਾਂ ਪੁੱਛ, ਕਿਉਂਕਿ ਇਹਨਾਂ ਦੀ ਆੜ ਦੇ ਵਿੱਚ ਕੋਈ ਬਿਨਾਂ ਜਾਣਕਾਰੀ ਦੇ ਬਾਹਰੋਂ ਹੀ ਬੰਦਾ ਤੁਹਾਡੇ ਕੋਲ ਪੈਸੇ ਲੈ ਕੇ ਜਾ ਸਕਦਾ।
ਆਪਾਂ ਤਾਂ ਗਰੀਬ ਹਾਂ। ਹਾਂਜੀ, ਮੈਂ ਤਾਂ ਕੰਮ ਤਾਂ ਮੈਂ ਦੁਕਾਨ, ਹਾਂਜੀ।
ਇਸ ਕਰਕੇ ਕਿਸੇ ਨੂੰ ਪੈਸੇ ਨਹੀਂ ਦੇਣੇ। ਜੇ ਕੋਈ ਤੰਗ ਕਰਦਾ ਤੇ ਸਾਡੇ ਨਾਲ ਕੰਟੈਕਟ ਕਰੋ। ਕੈਲਾਸ਼ ਨਗਰ ਰੋਡ ਦਾ ਆਪਣਾ ਆਫਿਸ ਤੁਹਾਨੂੰ ਪਤਾ ਸਾਰਿਆਂ ਨੂੰ।
ਕਿੱਥੇ ਆ ਭਾਜੀ ਤੁਹਾਡਾ ਆਫਿਸ ਵੈਸੇ, ਮੈਨੂੰ ਦੱਸ ਦਿਓ।
9915120555 ਮੇਰਾ ਨੰਬਰ ਹੈ।
ਬਸ ਠੀਕ ਆ। ਅੱਛਾ, ਸਟੇਟ ਏਜੰਸੀ ਸਹਿਗਲ, ਠੀਕ ਆ ਜੀ।
9915120555। ਜਦੋਂ ਮਰਜ਼ੀ ਕੋਈ ਕੰਟੈਕਟ ਕਰੇ ਔਰ ਇਹਨਾਂ ਨੂੰ ਬਿਲਕੁਲ ਪੈਸੇ ਨਹੀਂ ਦੇਣੇ, ਕਿਉਂਕਿ ਕੂੜਾ ਨਹੀਂ ਚੱਕ ਰਹੇ ਔਰ ਕੂੜੇ ਦਾ ਕਿਸੇ ਨਾਲ ਵੀ ਠੇਕਾ Corporation ਨੇ ਨਹੀਂ ਕੀਤਾ ਹੋਇਆ। ਤੇ ਮੈਂ ਬੇਨਤੀ ਕਰਦਾ ਆਪਣੇ ਇਲਾਕੇ ਦੇ ਕੌਂਸਲਰ ਨੂੰ ਵੀ ਵੀ ਤੂੰ ਵੀ ਇਹਨਾਂ ਦੀ ਚੈਕਿੰਗ ਕਰ ਭਾਈ। ਠੀਕ ਹੈ, ਤੁਸੀਂ ਹੁਣ ਤੁਹਾਨੂੰ ਹੌਲੀ ਹੌਲੀ ਸਾਲ ਤਾਂ ਹੋ ਹੀ ਗਿਆ, ਤੇ ਕਮ ਸੇ ਕਮ ਇਹ ਪਤਾ ਕਰੋ ਵੀ ਇਹ ਇਲਾਕੇ 'ਚ ਆਉਂਦੇ ਵੀ ਹੈ ਕਿ ਨਹੀਂ, ਕਿ ਬਿਨਾਂ ਤੁਹਾਡੀ ਜਾਣਕਾਰੀ ਤੋਂ ਹੀ ਬਿਨਾਂ ਇਹ ਪੈਸੇ ਇਕੱਠੇ ਕਰੀ ਜਾਂਦੇ ਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, thank you.